Sbp ਹਮੇਸ਼ਾ ਤੋਂ ਇਸ ਤਰ੍ਹਾਂ ਦੇ ਇਨੀਸ਼ੀਏਟਿਵਸ ਲੈਂਦਾ ਰਹਿੰਦਾ, CSR activities ਕਰਦਾ ਰਹਿੰਦਾ ਹੈ।
Sbp group ਵੱਲੋਂ ਇੱਥੇ 21 ਕਿਲੋਮੀਟਰ, 10.5 ਕਿਲੋਮੀਟਰ, 5 ਕਿਲੋਮੀਟਰ ਤੇ 3 ਕਿਲੋਮੀਟਰ, ਚਾਰ ਤਰ੍ਹਾਂ ਦੀ marathon ਕਰਾਈ ਗਈ ਹੈ, ਜੋ ਕਿ ਕਲੀਨ ਲੁਧਿਆਣਾ, ਗ੍ਰੀਨ ਲੁਧਿਆਣਾ ਦੇ ਸਲੋਗਨ ਹੇਠ ਕਰਾਈ ਗਈ ਆ।
ਅਸੀਂ ਇੱਕ ਲੁਧਿਆਣਾ 'ਚ ਇੱਕ ਮੈਸੇਜ ਦੇਣਾ ਚਾਹੁੰਦੇ ਸੀ ਕਿ ਇੱਕ ਹੈਲਦੀ ਐਨਵਾਇਰਮੈਂਟ ਆਪਣੇ ਆਸ-ਪਾਸ ਰੱਖੋ ਤੇ ਖੁਦ ਵੀ ਆਪਣੇ ਫਿਟਨੈਸ ਵੱਲ ਧਿਆਨ ਦਿਓ।
Sbp group ਵੱਲੋਂ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਗਿਆ ਰਾਹੁਲ ਜੀ ਵੱਲੋਂ।
ਦੇਖੀਏ, ਇਹ 3 ਕਿਲੋਮੀਟਰ ਤੋਂ ਸ਼ੁਰੂ ਹੈ ਤੇ 21 ਕਿਲੋਮੀਟਰ ਤੱਕ ਦੀ ਅਲੱਗ-ਅਲੱਗ ਰੇਂਜ ਹੈ, ਜਿਹਦੇ ਚੋਂ ਹਰ ਤਰ੍ਹਾਂ ਦੀ ਕੈਟਾਗਰੀ, ਜਿਹਦੀ ਜਿਹਦੀ ਆਪਣੀ ਰਨਿੰਗ ਕੈਪੇਬਿਲਿਟੀ ਹੈ, ਉਸ ਹਿਸਾਬ ਨਾਲ ਉਹਨਾਂ ਨੇ ਪਾਰਟਿਸਿਪੇਟ ਕੀਤਾ ਹੈ।
ਮੈਂ ਉਮੀਦ ਕਰਦਾ ਕਿ ਲੁਧਿਆਣੇ ਦੀਆਂ ਹੋਰ ਵੀ ਫਰਮਜ਼ਾਂ ਐਨਵਾਇਰਮੈਂਟ ਦੇ ਸੁਧਾਰ ਲਈ ਇਦਾਂ ਹੀ ਕੋਈ ਨਾ ਕੋਈ ਉਪਰਾਲੇ ਕਰਨਗੀਆਂ ਤੇ ਅਸੀਂ ਆਪਣੇ ਲੁਧਿਆਣੇ ਦੇ ਐਨਵਾਇਰਮੈਂਟ ਨੂੰ ਬਚਾਉਣ 'ਚ ਕਾਮਯਾਬ ਹੋਵਾਂਗੇ।
ਤੇ ਮੋਰ ਦੈਨ, I think, 400 ਬੰਦਿਆਂ ਦੇ ਕਰੀਬ ਪਾਰਟਿਸਿਪੈਂਟਸ ਹੈਗੇ ਨੇ।
ਜਿਹੜਾ ਸਰਕਾਰੀ ਕੰਮ ਆ, ਸਰਕਾਰਾਂ ਦੇ ਕੰਮ ਆ, ਉਹ ਚੱਲੀ ਜਾਣੇ ਆ, ਬਟ ਇਹਦੇ ਵਿੱਚ ਲੁਧਿਆਣਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਆਪਦੀ ਜ਼ਿੰਮੇਵਾਰੀ ਨਿਭਾਉਣੀ ਬਹੁਤ ਜ਼ਰੂਰੀ ਹੈ।
ਸਾਡੀ ਕੰਪਨੀ Sbp ਨੂੰ ਸਪੋਰਟ ਕਰੋ, ਅਸੀਂ ਲੁਧਿਆਣਾ ਵਾਸੀ ਲਈ ਵਾਪਸ ਇੱਦਾਂ ਦੀ CSR activities ਕਰਦਾ ਰਹਾਂਗੇ।
ਸੜਕ ਤੇ ਕੂੜਾ ਤਾਂ ਉਦੋਂ ਹੀ ਆਉਂਦਾ ਨਾ ਜਦੋਂ ਕੋਈ ਨਾ ਕੋਈ ਸਾਡਾ ਸਿਟੀਜ਼ਨ ਕੂੜਾ ਸੜਕ ਤੇ ਸਿੱਟਦਾ ਵਾ। ਜੇ ਅਸੀਂ ਉਹਨੂੰ ਸਿੱਟਣੋਂ ਹਟਾ ਲਈਏ, ਆਪਣੇ ਆਪ ਨੂੰ ਸੁਧਾਰ ਲਈਏ, ਤਾਂ ਲੁਧਿਆਣਾ ਹਮੇਸ਼ਾ ਹੀ ਨੰਬਰ 1 ਰਹੂਗਾ।
जन हितैषी, TRP नहीं, भरोसा आपका।
ਇਹ ਅੱਜ Sbp group ਵੱਲੋਂ ਇੱਥੇ 21 ਕਿਲੋਮੀਟਰ, 10.5 ਕਿਲੋਮੀਟਰ, 5 ਕਿਲੋਮੀਟਰ ਤੇ 3 ਕਿਲੋਮੀਟਰ, ਚਾਰ ਤਰ੍ਹਾਂ ਦੀ marathon ਕਰਾਈ ਗਈ ਹੈ, ਜੋ ਕਿ ਕਲੀਨ ਲੁਧਿਆਣਾ, ਗ੍ਰੀਨ ਲੁਧਿਆਣਾ ਦੇ ਸਲੋਗਨ ਹੇਠ ਕਰਾਈ ਗਈ ਆ। ਔਰ ਇਹ ਗਰੁੱਪ ਵੱਲੋਂ, Sbp group ਵੱਲੋਂ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਗਿਆ ਰਾਹੁਲ ਜੀ ਵੱਲੋਂ। ਮੈਂ ਧੰਨਵਾਦ ਕਰਦਾ ਔਰ ਮੈਂ ਉਮੀਦ ਕਰਦਾ ਕਿ ਲੁਧਿਆਣੇ ਦੀਆਂ ਹੋਰ ਵੀ ਫਰਮਜ਼ਾਂ ਐਨਵਾਇਰਮੈਂਟ ਦੇ ਸੁਧਾਰ ਲਈ ਇਦਾਂ ਹੀ ਕੋਈ ਨਾ ਕੋਈ ਉਪਰਾਲੇ ਕਰਨਗੀਆਂ ਤੇ ਅਸੀਂ ਆਪਣੇ ਲੁਧਿਆਣੇ ਦੇ ਐਨਵਾਇਰਮੈਂਟ ਨੂੰ ਬਚਾਉਣ 'ਚ ਕਾਮਯਾਬ ਹੋਵਾਂਗੇ।
ਲੱਗਦਾ ਕਿ ਲੁਧਿਆਣਾ ਨੂੰ ਕਿਸੇ ਸਮੇਂ ਇੱਕ ਨੰਬਰ ਦਾ ਜਿਹੜਾ ਮਿਲਿਆ ਸੀਗਾ ਸਰਟੀਫਿਕੇਟ, ਕਿ ਹੁਣ ਹੋਰ ਜਿਹੜਾ ਆਪਾਂ ਇਹਨੂੰ ਸਾਫ਼ ਰੱਖਣ ਦੀ ਲੋੜ ਹੈ?
ਦੇਖੋ, ਸਰਟੀਫਿਕੇਟ ਮਿਲਣਾ ਉਹ ਰੂਟੀਨ ਪ੍ਰੋਸੈਸ ਆ ਤੇ ਸਫਾਈ ਸਾਡੀ ਰੂਟੀਨ ਪ੍ਰੋਸੈਸ ਆ। ਜਿਹੜਾ ਸਰਕਾਰੀ ਕੰਮ ਆ, ਸਰਕਾਰਾਂ ਦੇ ਕੰਮ ਆ, ਉਹ ਚੱਲੀ ਜਾਣੇ ਆ, ਬਟ ਇਹਦੇ ਵਿੱਚ ਲੁਧਿਆਣਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਆਪਦੀ ਜ਼ਿੰਮੇਵਾਰੀ ਨਿਭਾਉਣੀ ਬਹੁਤ ਜ਼ਰੂਰੀ ਆ। ਹਰ ਤਰ੍ਹਾਂ ਦਾ ਪੋਲਿਊਸ਼ਨ, ਚਾਹੇ ਉਹ ਏਅਰ ਪੋਲਿਊਸ਼ਨ ਆ, ਚਾਹੇ ਵਾਟਰ ਪੋਲਿਊਸ਼ਨ ਆ, ਚਾਹੇ ਸੜਕਾਂ ਤੇ ਕੂੜਾ ਪਿਆ, ਉਹ ਸੜਕ ਤੇ ਕੂੜਾ ਤਾਂ ਉਦੋਂ ਹੀ ਆਉਂਦਾ ਨਾ ਜਦੋਂ ਕੋਈ ਨਾ ਕੋਈ ਸਾਡਾ ਸਿਟੀਜ਼ਨ ਕੂੜਾ ਸੜਕ ਤੇ ਸਿੱਟਦਾ ਵਾ। ਜੇ ਅਸੀਂ ਉਹਨੂੰ ਸਿੱਟਣੋਂ ਹਟਾ ਲਈਏ, ਆਪਣੇ ਆਪ ਨੂੰ ਸੁਧਾਰ ਲਈਏ, ਤਾਂ ਲੁਧਿਆਣਾ ਹਮੇਸ਼ਾ ਹੀ ਨੰਬਰ 1 ਰਹੂਗਾ।
ਦੇਖੀਏ ਜੀ, Sbp ਹਮੇਸ਼ਾ ਤੋਂ ਇਸ ਤਰ੍ਹਾਂ ਦੇ ਇਨੀਸ਼ੀਏਟਿਵਸ ਲੈਂਦਾ ਰਹਿੰਦਾ, CSR activities ਕਰਦਾ ਰਹਿੰਦਾ ਹੈ।
ਤੇ ਅਸੀਂ ਇੱਕ ਲੁਧਿਆਣਾ 'ਚ ਇੱਕ ਮੈਸੇਜ ਦੇਣਾ ਚਾਹੁੰਦੇ ਸੀ ਕਿ ਇੱਕ ਹੈਲਦੀ ਐਨਵਾਇਰਮੈਂਟ ਆਪਣੇ ਆਸ-ਪਾਸ ਰੱਖੋ ਤੇ ਖੁਦ ਵੀ ਆਪਣੇ ਫਿਟਨੈਸ ਵੱਲ ਧਿਆਨ ਦਿਓ। ਤੇ ਇਹ ਆਪਾਂ ਬੜਾ ਦਸੰਬਰ ਦਾ ਮਹੀਨਾ ਸ਼ੁਰੂ ਹੋਇਆ ਹੈ ਤੇ ਅਸੀਂ ਬੜਾ ਅੱਛਾ ਵੈਦਰ ਹੈ, ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਹੁਣ ਆਪਣੀ ਫਿਟਨੈਸ ਨੂੰ ਧਿਆਨ ਰੱਖੋ, ਆਉਣ ਵਾਲੀ ਵਿੰਟਰਸ 'ਚ ਵੀ ਆਪਣੇ ਆਪ ਨੂੰ ਫਿਟ ਰੱਖੋ, ਕਿਉਂਕਿ ਸਾਡੇ ਇੱਥੇ ਸਰਦੀ ਕਾਫੀ ਪੈਂਦੀ ਹੈ। ਪਲੱਸ ਜਿਵੇਂ ਐਨਵਾਇਰਮੈਂਟ 'ਚ ਪਿੱਛੇ ਦੀਵਾਲੀ ਤੋਂ ਬਾਅਦ ਪਰਾਲੀ ਕਰਕੇ ਪੋਲਿਊਸ਼ਨ ਹੋ ਗਿਆ ਸੀ, ਤੇ ਅਸੀਂ ਅਵੇਅਰ ਕਰ ਰਹੇ ਹਾਂ ਕਿ ਆਪਣੇ ਆਸ-ਪਾਸ ਦੀ ਸਰਾਊਂਡਿੰਗਸ, ਆਪਣੇ ਸ਼ਹਿਰ ਨੂੰ ਫਿਟ ਰੱਖੋ।
ਸਰ, ਕਿੰਨੇ ਕਿੰਨੇ ਕਿਲੋਮੀਟਰ ਦੀ ਰੇਸ?
ਦੇਖੀਏ, ਇਹ 3 ਕਿਲੋਮੀਟਰ ਤੋਂ ਸ਼ੁਰੂ ਹੈ ਤੇ 21 ਕਿਲੋਮੀਟਰ ਤੱਕ ਦੀ ਅਲੱਗ-ਅਲੱਗ ਰੇਂਜ ਹੈ, ਜਿਹਦੇ ਚੋਂ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਨੇ ਵੀ ਪਾਰਟਿਸਿਪੇਟ ਕੀਤਾ ਹੈ। ਹੁਣੇ ਤੁਸੀਂ ਸੁਣ ਹੀ ਰਹੇ ਸੀ, ਡਾਕਟਰਸ ਵੀ ਆਏ ਹੋਏ ਆ ਇੱਥੇ, ਜਿਨ੍ਹਾਂ ਨੇ ਇੱਥੇ ਪਾਰਟਿਸਿਪੇਟ ਕੀਤਾ ਹੈ। ਤੇ ਹਰ ਤਰ੍ਹਾਂ ਦੀ ਕੈਟਾਗਰੀ, ਜਿਹਦੀ ਜਿਹਦੀ ਆਪਣੀ ਰਨਿੰਗ ਕੈਪੇਬਿਲਿਟੀ ਹੈ, ਉਸ ਹਿਸਾਬ ਨਾਲ ਉਹਨਾਂ ਨੇ ਪਾਰਟਿਸਿਪੇਟ ਕੀਤਾ ਹੈ। ਤੇ ਮੋਰ ਦੈਨ I think 400 ਬੰਦਿਆਂ ਦੇ ਕਰੀਬ ਪਾਰਟਿਸਿਪੈਂਟਸ ਹੈਗੇ ਨੇ।
ਵਿਨਿੰਗ ਦੇ ਲਈ ਕੀ ਕੁਝ ਰੱਖਿਆ?
ਵਿਨਿੰਗ ਲਈ ਜੀ ਮੈਡਲਸ ਹੈਗੇ ਨੇ ਇੱਥੇ, ਪ੍ਰਾਈਜ਼ਸ ਹੈਗੇ ਨੇ, ਐਪਰੀਸੀਏਸ਼ਨ ਹੈਗੀ ਹੈ ਤੇ ਸਭ ਲਈ ਰਿਫਰੈਸ਼ਮੈਂਟਸ ਰੱਖੀਆਂ ਹੋਈਆਂ ਤਾਂ ਕਿ ਸੰਡੇ ਦਾ ਮਾਹੌਲ ਨਾਲ ਇੱਕ ਅੱਛੇ ਹੈਲਦੀ ਨਾਸ਼ਤੇ ਦੇ ਨਾਲ ਵੀ ਹੋਣਾ ਚਾਹੀਦਾ ਹੈ।
ਜੀ ਸਰ, ਜੇ ਗੱਲ ਕਰੀਏ ਤਾਂ ਯੂਥ ਕਿਤੇ ਨਾ ਕਿਤੇ ਘੱਟ ਨਜ਼ਰ ਆ ਰਿਹਾ ਫਿਲਹਾਲ ਦੇਖਿਆ ਜਾਵੇ, ਕਿਉਂਕਿ ਨਸ਼ਿਆਂ ਦੇ ਵੱਲ ਜੇ ਗੱਲ ਕਰੀਏ ਤਾਂ ਪੰਜਾਬ ਨੂੰ ਦੱਸਿਆ ਜਾ ਰਿਹਾ, ਤਾਂ ਕਿਸ ਤਰ੍ਹਾਂ ਦੇਖਦੇ ਹੋ, ਅੱਜ ਸਵੇਰੇ ਉੱਠ ਕੇ 400 ਬੰਦਾ ਤੁਹਾਡੇ ਨਾਲ ਜੁੜਿਆ, ਤਾਂ ਇਦਾਂ ਹੋਰ ਕਿੰਨੇ ਇਨੀਸ਼ੀਏਟਿਵ ਲੈ ਸਕਦੇ ਆ?
ਸਰ, ਅਸੀਂ ਇਹੀ ਚਾਹੁੰਦੇ ਹਾਂ ਕਿ ਚਲੋ ਅਸੀਂ ਤਾਂ ਜਿੰਨੀ ਇਸ ਟਾਈਮ ਸੋਚੀ ਸੀ, ਅਸੀਂ ਇੰਨੀ ਹੀ ਸਟਰੈਂਥ ਸੋਚੀ ਸੀ, ਬਟ ਯੈਸ, ਇਹ ਇਨੀਸ਼ੀਏਟਿਵਸ ਅਸੀਂ ਰਿਪੀਟ ਕਰਦੇ ਰਹਾਂਗੇ ਅੱਗੇ ਵੀ। ਅਸੀਂ ਚਾਹੁੰਦੇ ਹਾਂ ਇਹ ਕੈਟਾਗਰੀ 1000, 2000 ਤੱਕ ਪਹੁੰਚੇ ਤੇ ਲੁਧਿਆਣਾ 'ਚ ਇਹ ਦੇਖੋ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਹ ਤੁਹਾਡੇ ਥਰੂ, ਸਭ ਦੇ ਥਰੂ ਇੱਕ ਮੈਸੇਜ ਕਰਾ ਜਾਂਦਾ ਹੈ ਕਿ ਆਪਾਂ ਸੰਡੇ ਹੈ, ਸੰਡੇ ਇਹ ਨਹੀਂ ਹੁੰਦਾ ਕਿ ਆਪਾਂ 12 ਵਜੇ ਉੱਠੀਏ ਤੇ ਪੂੜੀਆਂ ਖਾਣ ਚਲੇ ਜਾਈਏ। ਅਸੀਂ ਆਪਣੀ ਫਿਟਨੈਸ ਵੱਲ ਵੀ ਧਿਆਨ ਦਈਏ। ਛੋਟੇ ਛੋਟੇ ਇਨੀਸ਼ੀਏਟਿਵਸ ਹੁੰਦੇ ਇੱਕ ਦੂਜੇ ਨੂੰ ਜਾਗਰੂਕ ਕਰਨ ਲਈ। I think
ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ?
ਬਸ ਸਰ ਕਿ ਸਾਡੀ ਕੰਪਨੀ Sbp ਨੂੰ ਸਪੋਰਟ ਕਰੋ। ਅਸੀਂ ਲੁਧਿਆਣਾ ਵਾਸੀ ਲਈ ਵਾਪਸ ਇੱਦਾਂ ਦੀ CSR activities ਕਰਦਾ ਰਹਾਂਗੇ ਤੇ ਅਸੀਂ ਅੱਗੇ ਐਨਵਾਇਰਮੈਂਟ ਤੇ ਟਰੀ ਪਲਾਂਟੇਸ਼ਨ ਦਾ ਵੀ ਪਲਾਨ ਕੀਤਾ ਹੈ, ਉਹ ਵੀ ਅਸੀਂ
ਹਰੇਕ ਬੰਦੇ ਨੂੰ ਆਪਣੇ ਜਾਣਦੇ ਹੋਰਾਂ ਨੂੰ ਵੀ ਸਵਾਸਥ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ, ਦੌੜਨਾ ਚਾਹੀਦਾ ਹੈ, ਦੌੜਾਉਣਾ ਚਾਹੀਦਾ ਹੈ ਔਰ ਖੂਬ ਮਸਤ ਹੋ ਕੇ ਖੁਸ਼ ਰਹਿਣਾ ਚਾਹੀਦਾ ਹੈ।
ਸਰ, ਕਿਸ ਤਰ੍ਹਾਂ ਦਾ ਇਵੈਂਟ ਰਿਹਾ ਅੱਜ ਜਿਹੜਾ?
ਇਹ ਇਵੈਂਟ ਅਗਰ ਸੱਚੀ ਪੁੱਛੋ ਤਾਂ ਬਹੁਤ ਵਧੀਆ ਨਹੀਂ ਰਿਹਾ, ਲੇਕਿਨ ਫਿਰ ਵੀ ਵਧੀਆ ਰਿਹਾ। ਵਧੀਆ ਇਸ ਕਰਕੇ ਰਿਹਾ ਕਿ ਜੋ ਵੀ ਉਪਰਾਲਾ ਕੀਤਾ ਜਾਂਦਾ ਨਾ, ਉਹ ਜੋ ਇਸ ਕੰਮ ਲਈ ਕੀਤਾ ਜਾਂਦਾ ਤਾਂ ਉਹਨੂੰ ਅੱਛੇ ਕਿਹਾ ਜਾਂਦਾ। ਥੋੜ੍ਹਾ ਬਹੁਤੀ ਕਨਫਿਊਜ਼ਨ ਰਹੀ, ਲੇਕਿਨ ਉਹ ਕਨਫਿਊਜ਼ਨ ਨੂੰ ਅਗਰ ਆਪ ਨਾ ਦੇਖੀਏ ਤੇ ਔਨ ਹੋਲ ਬਹੁਤ ਬੜੀਆ ਰਿਹਾ। ਔਰ ਇਸ ਤਰੀਕੇ ਦਾ ਜੋ ਵੀ ਲੋਕ ਕਰਦੇ ਨੇ, ਉਹ ਸਾਡੇ ਲਈ ਬੜੇ ਲੋਕਾਂ ਨੂੰ ਪ੍ਰੇਰਿਤ ਕਰਦੇ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਮਾਜ ਦੇ ਪ੍ਰਤੀ ਉਹ ਜ਼ਿੰਮੇਵਾਰ ਨੇ।
ਲੱਗਦਾ ਇਦਾਂ ਦੇ ਇਵੈਂਟ ਹੋਣੇ ਚਾਹੀਦੇ?
ਸਰ, ਹਮੇਸ਼ਾ ਲੁਧਿਆਣਾ ਤਾਂ ਖੈਰ ਅਗਰਣੀ ਰਿਹਾ ਇਸ ਚੀਜ਼ ਲਈ ਔਰ ਅੱਜ ਕੱਲ੍ਹ ਤਾਂ ਲੋਕ ਬਹੁਤ ਹੀ ਜ਼ਿਆਦਾ, ਅਸੀਂ ਖੁਦ ਸਾਈਕਲਿੰਗ ਕਰਦੇ ਹਾਂ ਐਵਰੀ ਸੰਡੇ 60 ਕਿਲੋਮੀਟਰ ਲੁਧਿਆਣਾ ਟਾਈਗਰਸ ਦੇ ਨਾਂ ਤੇ। ਔਰ ਮੈਂ ਸਮਝਦਾ ਕਿ ਇਸ ਤੋਂ ਵੱਧ ਕੇ ਕੋਈ ਗੱਲ ਹੀ ਨਹੀਂ ਹੋ ਸਕਦੀ ਕਿ ਅਗਰ ਆਪਾਂ ਆਪਣੇ ਸਵਾਸਥ ਦੇ ਪ੍ਰਤੀ ਸਮਰਪਿਤ ਹੈ ਤਾਂ ਅਗਰ ਅਸੀਂ ਸਮਰਪਿਤ ਹੈ ਤਦ ਹੀ ਕਿਸੇ ਨੂੰ ਸਮਰਪਿਤ ਕਹਿ ਸਕਦੇ ਹਾਂ ਕਰਨ ਲਈ। ਅਗਰ ਅਸੀਂ ਹੀ ਖੁਦ ਨਹੀਂ ਕਰਾਂਗੇ ਤੇ ਕਿਸੇ ਨੂੰ ਕਿੱਦਾਂ ਕਹਿ ਸਕਦੇ ਹਾਂ ਸਰ?
ਜੇ ਗੱਲ ਕਰੀਏ ਤਾਂ ਯੂਥ ਕਿਤੇ ਨਾ ਕਿਤੇ ਘੱਟ ਨਜ਼ਰ ਆ ਰਿਹਾ, ਉਸ ਦੇ ਪਿੱਛੇ ਕੀ ਕਾਰਨ ਸਮਝਦੇ?
ਦੇਖੋ, ਯੂਥ ਕਹਿੰਦੇ ਕਿਸ ਨੂੰ ਹੈ? ਯੂਥ ਉਹ ਹੁੰਦਾ ਜਿਹੜਾ ਯੂਥ ਵਾਲਾ ਕੰਮ ਕਰੇ।
ਯੂਥ ਉਹ ਨਹੀਂ ਹੁੰਦਾ, ਯੂਥ ਵਾਲਾ ਕੰਮ ਨਾ ਕਰੇ, ਉਹਨੂੰ ਯੂਥ ਕਿਉਂ ਕਵਾਂਗੇ? ਉਹ ਤਾਂ ਯੂਥ ਨਹੀਂ ਕਹਿ ਸਕਦੇ ਉਹਨੂੰ। ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਾਂ ਉਹਨਾਂ ਨੂੰ ਪ੍ਰੇਰਿਤ ਕਿੱਦਾਂ ਕਰ ਸਕਦੇ ਹਾਂ। ਉਹਨਾਂ ਨੂੰ ਪ੍ਰੇਰਿਤ ਕਰਨ ਲਈ ਤਾਂ ਆਪਾਂ ਨੂੰ ਬਹੁਤ ਮਿਹਨਤ ਕਰਨੀ ਪਏਗੀ, ਲੇਕਿਨ ਕੋਈ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ। ਇੱਦਾਂ ਦੇ ਇਵੈਂਟ ਹੁੰਦੇ ਰਹਿਣਗੇ। ਆਹ ਦੇਖੋ, ਜੇ ਯੰਗ ਬੰਦੇ ਨੇ, ਇਹਨਾਂ ਨੇ ਤਕਰੀਬਨ 7, 8, 15 ਦਿਨਾਂ ਦੇ ਅੰਦਰ ਕਰੀਬ ਰੋਜ਼ ਗਾਰਡਨ 'ਚ ਦੌੜ ਕੇ 7 ਕਿਲੋ ਵਜਨ ਘਟਾਇਆ।
ਸਰ।
ਮੇਰਾ ਨਾਮ ਸਾਹਿਲ ਹੈ ਜੀ।
ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਇਵੈਂਟ?
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਇੱਦਾਂ ਦੇ ਇਵੈਂਟ ਹੁੰਦੇ ਰਹਿਣ ਤੇ ਸਾਰੇ ਤੰਦਰੁਸਤ ਰਹਿਣ।
आज मैंने 3.1 करा है।
3.1, तो कैसा फील कर रहे थे?
भागते वक्त तो नहीं हो रहा था अच्छा फील, पर जब आए थर्ड तब थोड़ी मेहनत थोड़ी हुई कि लगा।
तो क्या कुछ आज विनिंग दिया आपने, मेडल दिया?
हाँ जी।
तो खाया पिया नहीं कुछ?
बोल्डली।
खाया है।
हाँ, मुस्कुरा के पूरा जोश से, don't worry.
तो लोगों को क्या मैसेज देना चाहोगे जो दौड़ वगैरह नहीं करते? वो कहते हैं संडे है, फन करेंगे, अपने आप उठेंगे, पूरियां छोले खाएंगे बस।
अगर आओगे तो खुद की सेहत ही अच्छी होएगी, अगर नहीं आओगे फिर क्या ही है।
आगे भी आपने पार्टिसिपेट किया या फर्स्ट टाइम?
नहीं, स्कूल में मैं करता हूँ अपने पार्टिसिपेट, इधर पहली बार आया हूँ marathon में।
तो आगे भी इवेंट में पार्टिसिपेट करते रहो।
ਸਾਰੇ ਇਕੱਠੇ ਫੋਟੋ ਕਰਾ ਲਈਏ, ਚੱਲੀਏ।
ठीक।
आज हमने 3.1 किलोमीटर की रेस पूरी की है।
जी, तो कैसा एक्सपीरियंस था?
बहुत अच्छा एक्सपीरियंस था हमारा।
जी, तो पहले भी कभी पार्टिसिपेट किया?
नहीं, ये फर्स्ट marathon.
First time था। तो कितना मज़ा आया?
आया, बहुत मज़ा आया।
आगे भी पार्टिसिपेट करते रहोगे?
हाँ जी।
मेरा नाम अमायरा है और मुझे बहुत अच्छा लग रहा है मेडल लेके।
आज कितने किलोमीटर आप दौड़े हो?
10।
10 किलोमीटर, इतना सारा?
15, 15, 15।
अच्छा, आपका नाम क्या है?
क्या मैंने भागा है पूरे 20 किलोमीटर।
20 किलोमीटर, ओहो, थके नहीं? पैर नहीं थक गए आपके?
हाँ, थक गए।
थक गए, फिर मम्मा से अब अपनी वो करवाना, आप मसाज करवाना घर पे जाके। क्या नाम है?
मेरा नाम रबाब है।
क्या कहना चाहोगे आज जो रेस की आपने?
मुझे बहुत अच्छा लगा।
जी।
मैं
पार्टिसिपेट करोगे?
करूँगी।
पहले भी भागे हो आप कि घर पे भागते रहते हैं?
पहले भी किया था इसने इवेंट।
ओके।
ਬਹੁਤ ਹੀ ਜ਼ਿਆਦਾ ਮਜ਼ਾ ਆਇਆ ਜੀ ਆਪਾਂ ਨੂੰ। ਇਹ ਜਿਹੜੀ ਰਨ ਹੈ, this is very good for health. ਆਪਾਂ ਨੂੰ ਹਰ ਸੰਡੇ ਨੂੰ ਸੰਡੇ ਆਰਗੇਨਾਈਜ਼ ਕਰਨੀ ਚਾਹੀਦੀ ਹੈ। ਆਪਾਂ ਨੂੰ ਭੱਜਣਾ ਚਾਹੀਦਾ। If you are running at your home, you should be there. ਤੁਸੀਂ 5-7 kilometre every day should be there. ਹਾਂ, ਲੁਧਿਆਣਾ, ਹਾਂਜੀ, ਅਸੀਂ ਰੂਟੀਨ 'ਚ ਪਾਰਟੀਸਪੇਟ ਕਰਦੇ ਹਾਂ ਐਵਰੀ ਸੰਡੇ ਆਲਮੋਸਟ।
तो ਵਿਨਿੰਗ ਪ੍ਰਾਈਜ਼ ਵੀ ਰੱਖਿਆ ਸੀ, ਵਿਨ ਤਾਂ ਨਹੀਂ ਕੀਤਾ ਕੁਛ?
ਵਿਨ ਅਸੀਂ ਕਦੀ ਵਿਨ ਵਾਸਤੇ ਦੌੜੇ ਨਹੀਂ ਕਦੀ ਅਸੀਂ। ਅਸੀਂ ਮਜ਼ੇ ਵਾਸਤੇ ਦੌੜਦੇ ਹਾਂ, ਆਪਣੀ ਆਪਣੀ ਹੈਲਥ ਲਈ ਦੌੜਦੇ ਹਾਂ ਅਸੀਂ ਤੇ ਐਵਰੀ ਟਾਈਮ।
ਸੋ ਕਿਸ ਤਰ੍ਹਾਂ ਦੇਖਦੇ ਹੋ ਅੱਜ ਕੱਲ੍ਹ ਯੂਥ ਜਿਹੜਾ ਘੱਟ ਨਜ਼ਰ ਆ ਰਿਹਾ, ਓਲਡ?
ਯੂਥ ਤੇ ਜੀ ਦੇਖੋ ਜੀ, ਯੂਥ ਤੇ ਚਾਹੇ ਪੰਜਾਬ 'ਚ ਰਹਿ ਹੀ ਨਹੀਂ ਗਿਆ ਮੇਰੇ ਹਿਸਾਬ ਨਾਲ ਤੇ। ਯੂਥ ਸਾਰਾ ਆਊਟ ਆਫ ਪੰਜਾਬ ਹੀ ਚਲਾ ਗਿਆ ਜੀ ਹੁਣ ਤੇ, ਬਈਏ ਰਹਿ ਗਏ ਇੱਥੇ ਹੁਣ ਤੇ। ਹਾਂ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ?
ਸਰ, ਮੇਰਾ ਮੈਸੇਜ ਇਹੀ ਹੈ ਜੀ ਕਿ ਆਪਾਂ ਨੂੰ ਆਪਣੀ ਸਿਹਤ ਬਾਰੇ ਪੂਰਾ ਧਿਆਨ ਦੇਣਾ ਚਾਹੀਦਾ ਹੈ। ਇਹ ਸਾਡੇ ਮਿੱਤਰ ਹੈ ਜੀ ਰਮਨ ਗੇਦਰ ਜੀ, BSF ਚ ਰਿਟਾਇਰ ਹੋ ਕੇ ਆਏ ਆ ਤੇ ਜਿਹੜਾ ਡੇਲੀ ਹਰ ਹਰ ਸੰਡੇ ਰਨਿੰਗ ਕਰਦੇ ਆ।